ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ ਜਿਹੜਾ ਕੋਈ بارش ਦੇ ਕਰਕੇ ਸਕੈਟ ਹੁੰਦੀ ਹੋਈ ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ ਮੂਲਕਾਂ ਤੋਂ ਟਰੈਕਟਰ ਆਜ ਆ ਰਿਹਾ ਸੀ ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ ਤੇ ਉਹਦਾ ਜਿਹੜਾ ਮਜ਼ਦੂਰ ਸੀਗਾ ਉਹਦਾ ਡਰਾਈਵਰ ਸੀਗਾ ਪ੍ਰਵਾਸੀ ਸੀਗਾ ਕੋਈ ਸ਼ਾਇਦ ਉਹਦਾ ਨਾਂ ਕੋ ਪ੍ਰਸ਼ੋਤਨ ਦੱਸ ਰਿਹਾ ਉਹ ਚਲਾ ਰਿਹਾ ਸੀਗਾ ਔਰ ਉਹ ਦਬਾਸ ਕਿਡ ਕਰਕੇ ਗੱਡੀ ਇੱਕ ਨਾਲ ਕਾਰ ਸੀਗੀ ਕਾਰ ਵੀ ਮੂਨਕਾਂ ਦੀ ਆ ਇੱਕ ਸਕੂਟਰੀ ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਕੈਜ਼ੁਐਲਟੀ ਹੋਈ ਆ ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ ਉਹਦੀ ਉਹਦੀ ਡੈਥ ਹੋ ਗਈ ਆ ਔਰ ਬਾਕੀ ਚਾਰਕ ਬੰਦੇ ਜਿਹੜੇ ਸੀਰੀਅਸ ਇੰਜਰਡ ਆ ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਬਾਕੀ ਸਾਰਾ ਹੁਣ ਰੋਡ ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰਣ ਚੱਲ ਬੱਸ ਆਲਮੋਸਟ ਇਹਨਾਂ ਦੀ ਫੋਲੀ ਹੁੰਦੀ ਆ ਜੀ ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਆ ਕਾਫੀ ਇਹਨਾਂ ਦਾ ਪਰ ਬਾ ਕੋਈ ਕੋਈ ਸੀਰੀਅਸ ਇੰਜਰੀ ਨਹੀਂ ਹੋਇਆ ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ ਉਹ ਉਹਦੀ ਲੱਤ ਫ੍ਰੈਕਚਰ ਹੋਈ ਆ ਉਹ ਹਸਪੀਟਲ ਵੀਮੋ ਹਸਪੀਟਲ ਉਹ ਐਡਮਿਟ ਹੈ ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ ਜਿਹੜਾ ਕੋਈ بارش ਦੇ ਕਰਕੇ ਸਕਿੱਡ ਹੁੰਦੀ ਹੋਈ ਇੱਦਾਂ ਕਿ ਇੱਥੇ ਟਰੈਕਟਰ ਖਲੋਤਾ ਸੀ ਮੂਨਕਾਂ ਤੋਂ ਟਰੈਕਟਰ ਆਜਿਆ ਆ ਰਿਹਾ ਸੀ ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ ਤੇ ਉਹਦਾ ਜਿਹੜਾ ਮਜ਼ਦੂਰ ਸੀਗਾ ਉਹਦਾ ਡਰਾਈਵਰ ਸੀਗਾ ਪ੍ਰਵਾਸੀ ਸੀਗਾ ਕੋਈ ਸ਼ਾਇਦ ਉਹਦਾ ਨਾਂ ਕੋ ਪ੍ਰਸ਼ੋਤਨ ਦੱਸ ਰਿਹਾ ਉਹ ਚਲਾ ਰਿਹਾ ਸੀਗਾ ਔਰ ਉਹ ਜਬਾਤ ਸਕਿਡ ਕਰਕੇ ਗੱਡੀ ਇੱਕ ਨਾਲ ਕਾਰ ਸੀਗੀ ਕਾਰ ਵੀ ਮੂਨਕਾਂ ਦੀ ਆ ਇੱਕ ਸਕੂਟਰੀ ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਕੈਜ਼ੁਐਲਟੀ ਹੋਈ ਆ ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ ਉਹਦੀ ਉਹਦੀ ਡੈਥ ਹੋ ਗਈ ਆ ਔਰ ਬਾਕੀ ਚਾਰਕ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਬਾਕੀ ਸਾਰਾ ਹੁਣ ਰੋਡ ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰਨ ਚੱਲ ਬਸ ਆਲਮੋਸਟ ਇਹਨਾਂ ਦੀ ਫੋਲੀ ਹੁੰਦੀ ਆ ਜੀ ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਆ ਕਾਫੀ ਇਹਨਾਂ ਦਾ ਪਰ ਬਾ ਕੋਈ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ ਉਹ ਉਹਦੀ ਲੱਤ ਫ੍ਰੈਕਚਰ ਹੋਈ ਆ ਉਹ ਹਸਪੀਟਲ ਵੇਮ ਹਸਪੀਟਲ ਉਹ ਐਡਮਿਟ ਹੈ ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ ਜਿਹੜਾ ਕੋਈ بارش ਦੇ ਕਰਕੇ ਆ ਸਕਿੱਡ ਹੁੰਦੀ ਹੋਈ ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ ਮੂਨਕਾਂ ਤੋਂ ਟਰੈਕਟਰ ਆਜਿਆ ਆ ਰਿਹਾ ਸੀ ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ ਤੇ ਉਹਦਾ ਜਿਹੜਾ ਮਜ਼ਦੂਰ ਸੀਗਾ ਉਹਦਾ ਡਰਾਈਵਰ ਸੀਗਾ ਪ੍ਰਵਾਸੀ ਸੀਗਾ ਕੋਈ ਸ਼ਾਇਦ ਉਹਦਾ ਨਾ ਪਰਸ਼ੋਤਨ ਦੱਸ ਰਿਹਾ ਉਹ ਚਲਾ ਰਿਹਾ ਸੀਗਾ ਔਰ ਉਹ ਦਬਾਸ ਸਕਿਡ ਕਰਕੇ ਗੱਡੀ ਇੱਕ ਨਾਲ ਕਾਰ ਸੀਗੀ ਕਾਰ ਵੀ ਮੂਨਕਾਂ ਦੀ ਆ ਇੱਕ ਸਕੂਟਰੀ ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਕੈਜ਼ੁਐਲਟੀ ਹੋਈ ਆ ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ ਉਹਦੀ ਉਹਦੀ ਡੈਥ ਹੋ ਗਈ ਆ ਔਰ ਬਾਕੀ ਚਾਰਕ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਬਾਕੀ ਸਾਰਾ ਉਹਨਾਂ ਰੋਡ ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰਨ ਚੱਲ ਬਸ ਆਲਮੋਸਟ ਇਹਨਾਂ ਦੀ ਫੋਲੀ ਹੁੰਦੀ ਆ ਜੀ ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਆ ਕਾਫੀ ਇਹਨਾਂ ਦਾ ਪਰ ਕੋਈ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ ਉਹ ਉਹਦੀ ਲੱਤ ਫ੍ਰੈਕਚਰ ਹੋਈ ਆ ਉਹ ਹਸਪੀਟਲ ਵੀ ਮੋਸਪੀਟਲ ਉਹ ਐਡਮਿਟ